ਉਧਰ ਅਮਰੀਕਾ ਤੋਂ ਬਾਅਦ ਹੁਣ UK ਨੇ ਵੀ ਸਟੂਡੈਂਟਸ ਤੇ ਸਖਤੀ ਵਧਾ ਦਿੱਤੀ ਹੈ। ਤਾਂ ਵੱਡੀ ਖਬਰ ਹੈ ਉਹਨਾਂ ਲੋਕਾਂ ਦੇ ਲਈ, ਉਹਨਾਂ ਵਿਦਿਆਰਥੀਆਂ ਦੇ ਲਈ ਜਿਨ੍ਹਾਂ ਦੇ ਵੱਲੋਂ ਜਾਇਆ ਜਾਣਾ ਹੈ ਜਾਂ ਫਿਰ ਜਿਹੜੇ UK ਦੇ ਵਿੱਚ ਰਹਿ ਰਹੇ ਨੇ। ਤਾਂ ਪ੍ਰਵਾਸੀ ਵਿਦਿਆਰਥੀਆਂ ਦੇ ਵੀਜ਼ਿਆਂ ਤੇ ਦੱਸੀਏ ਕਿ ਰੈਂਡਮ ਚੈਕਿੰਗ ਹੋਏਗੀ ਔਰ UK ਦੇ ਵਿੱਚ ਇਮੀਗ੍ਰੇਸ਼ਨ ਏਜੰਸੀਆਂ ਦੇ ਰਡਾਰ ਤੇ ਨੇ ਅਠਾਨਵੇਂ ਹਜ਼ਾਰ ਵਿਦਿਆਰਥੀ। ਔਰ ਅਮਰੀਕਾ ਦੀ ਤਰਜ਼ ਤੇ ਦੱਸਦੀਏ ਕਿ UK ਨੇ ਵੀ ਸਪੈਸ਼ਲ ਇਮੀਗ੍ਰੇਸ਼ਨ ਟੀਮ ਜਿਹੜੀ ਆ ਬਣਾ ਦਿੱਤੀ ਹੈ। ਤਾਂ ਟੀਮ ਦੇ ਵੱਲੋਂ ਕਾਲਜਾਂ ਦੇ ਵਰਕ ਪਲੇਸ ਦੀ ਜਿਹੜੀ ਹੈ ਰੈਂਡਮ ਚੈਕਿੰਗ ਕੀਤੀ ਜਾ ਰਹੀ ਹੈ। ਪ੍ਰਵਾਸੀ ਵਿਦਿਆਰਥੀਆਂ ਦੇ ਦਸਤਾਵੇਜ਼ਾਂ ਦੀ ਚੈਕਿੰਗ ਹੋ ਰਹੀ ਹੈ। ਨਾਜਾਇਜ਼ ਤਰੀਕੇ ਦੇ ਨਾਲ ਜੋ ਰਹਿ ਰਹੇ ਨੇ ਪ੍ਰਵਾਸੀ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਓਵਰਸਟੇ UK ਜਿਹੜੇ ਨੇ ਉਹ ਪ੍ਰਵਾਸੀਆਂ ਨੂੰ, UK ਰਹਿ ਰਹੇ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਤੈਅ ਸਮੇਂ ਤੋਂ ਜ਼ਿਆਦਾ ਸਮਾਂ ਕੰਮ ਕਰਨ ਵਾਲਿਆਂ ਤੇ ਵੀ ਐਕਸ਼ਨ ਹੋ ਰਿਹਾ ਹੈ। ਤਾਂ UK ਦੇ ਵਿੱਚ ਸਟੂਡੈਂਟਸ ਵੀਜ਼ਾ ਦੇ ਨਾਂ ਤੇ ਟ੍ਰੈਫਿਕਿੰਗ ਦੇ ਮਾਮਲੇ ਵੀ ਸਾਹਮਣੇ ਆਏ ਨੇ। ਤਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ। ਤਾਂ ਗੁਰਬਾਜ਼ ਸਿੰਘ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਗੁਰਬਾਜ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਕਿਉਂਕਿ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਜਦੋਂ ਇਸ ਕਿਸਮ ਦੀ ਸਖਤੀ ਜਿਹੜੀ ਹੈ ਉਹ ਹੁਣ UK ਵੀ ਕਰਨ ਜਾ ਰਿਹਾ ਹੈ?
ਬਿਲਕੁਲ ਗੁਰਜੋਤ, ਇਸ ਸਮੇਂ ਜਿਸ ਤਰ੍ਹਾਂ ਅਸੀਂ ਪਿਛਲੇ ਦਿਨਾਂ 'ਚ ਵੇਖਿਆ ਕਿ ਅਮਰੀਕਾ ਜੋ ਹੈ ਉਹ ਆਪਣੇ ਵੀਜ਼ਾ ਨੂੰ ਲੈ ਕੇ ਕਾਫੀ ਸਖਤ ਨਜ਼ਰ ਆਇਆ, ਤਾਂ ਉਸੇ ਤਰਜ਼ ਤੇ ਹੁਣ ਜੋ UK ਹੈ ਉਸ ਵੱਲੋਂ ਵੀ ਸਖਤੀ ਵਧਾ ਦਿੱਤੀ ਗਈ ਹੈ। ਪਰ ਇਸ ਦੀ ਨੌਬਤ ਆਈ ਕਿਉਂ, ਇਹ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ UK ਦੇ ਵਿੱਚ ਜੋ ਕਈ ਵਿਦਿਆਰਥੀ ਨੇ ਜੋ ਕਿ ਸਟੂਡੈਂਟ ਵੀ ਜਿਹੜਾ ਉਹਨਾਂ ਦੇ ਕੰਮ ਕਰਨ ਦਾ ਪੀਰੀਅਡ ਹੈ, ਹਫ਼ਤੇ 'ਚ ਉਹਨਾਂ ਨੂੰ ਵੀਹ ਘੰਟੇ ਮਿਲਦੇ ਨੇ, ਦੇ ਦੌਰਾਨ ਉਹਨਾਂ ਨੂੰ ਚਾਲੀ ਘੰਟੇ ਮਿਲਦੇ ਨੇ। ਪਰ ਇਹ ਚੈਕਿੰਗ ਦੌਰਾਨ ਸਾਹਮਣੇ ਆ ਰਿਹਾ ਹੈ ਕਿ ਜੋ ਵਿਦਿਆਰਥੀ ਨੇ, ਜੋ ਅੰਤਰਰਾਸ਼ਟਰੀ ਵਿਦਿਆਰਥੀ ਨੇ, ਉਹ ਛੁੱਟੀਆਂ ਦੇ ਦੌਰਾਨ ਤੇ ਦਿਨਾਂ ਦੇ ਦੌਰਾਨ ਤੈਅਸ਼ੁਦਾ ਸਮੇਂ ਤੋਂ ਜ਼ਿਆਦਾ ਕੰਮ ਕਰਦੇ ਜੋ ਹੈ ਪਾਏ ਗਏ। ਤੋਂ ਬਾਅਦ ਹੁਣ ਇਹ ਰੈਂਡਮ ਚੈਕਿੰਗ ਸ਼ੁਰੂ ਹੋਈ ਹੈ। ਇਸ ਤੋਂ ਇਲਾਵਾ ਸਟੂਡੈਂਟ ਵੀਜ਼ੇ ਦੇ ਨਾਂ ਤੇ ਇੱਕ ਟ੍ਰੈਫਿਕਿੰਗ ਵੀ ਕਿਹਾ ਜਾ ਸਕਦਾ ਕਿ ਚੱਲ ਰਹੀ ਹੈ, ਜੋ ਏਜੰਟ ਨੇ ਸਟੂਡੈਂਟ ਵੀਜ਼ੇ ਤੇ ਜੋ ਹੈ ਲੈ ਕੇ ਆਉਂਦੇ ਨੇ ਵਿਦਿਆਰਥੀਆਂ ਨੂੰ, ਪਰ ਕੁਝ ਸਮੇਂ ਬਾਅਦ ਵਿਦਿਆਰਥੀ ਜੋ ਹੈ ਪੜ੍ਹਾਈ ਛੱਡ ਦਿੰਦੇ ਨੇ ਤੇ ਉਸ ਤੋਂ ਬਾਅਦ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਉਸ ਤੋਂ ਬਾਅਦ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਤਾਂ ਉਸ ਤੋਂ ਬਾਅਦ ਇਹ ਚੈਕਿੰਗ ਸ਼ੁਰੂ ਕੀਤੀ ਗਈ ਹੈ।
ਹੂੰ
ਰੈਂਡਮ ਚੈਕਿੰਗ ਕੀਤੀ ਜਾ ਰਹੀ ਹੈ ਕਿ ਇੱਕ ਟੀਮ ਬਣਾਈ ਗਈ ਹੈ, ਸਪੈਸ਼ਲ ਇਮੀਗ੍ਰੇਸ਼ਨ ਟੀਮ, ਜੋ ਕਿ ਰੈਂਡਮ ਚੈਕਿੰਗ ਕਰੇਗੀ।
ਹੂੰ
ਵੱਖ-ਵੱਖ ਕਾਲਜਾਂ ਦੇ ਵਿੱਚ, ਵੱਖ-ਵੱਖ ਵਰਕ ਵਰਕ ਪਲੇਸ ਤੇ ਜੋ ਹੈ ਰੈਂਡਮ ਚੈਕਿੰਗ ਕੀਤੀ ਜਾਵੇਗੀ।
ਹੂੰ ਬਿਲਕੁਲ, ਕਿਸੇ ਦਾ ਵੀ ਨੰਬਰ ਆ ਸਕਦਾ ਹੈ, ਕੋਈ ਵੀ ਵਿਦਿਆਰਥੀ ਦੀ ਚੈਕਿੰਗ ਹੋ ਸਕਦੀ ਹੈ।
ਪਾਸਪੋਰਟ ਤੇ ਜ਼ਰੂਰੀ ਨੇ।
ਸ਼ੁਕਰੀਆ ਗੁਰਬਾਜ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਜਿਸ ਤਰੀਕੇ ਹੁਣ ਇਹ ਸ਼ਿਕੰਜਾ ਕੱਸਣਾ ਸ਼ੁਰੂ ਹੋਇਆ UK ਦੇ ਵਿੱਚ ਵੀ। ਅੱਗੇ ਵਧਾਂਗੇ, ਹੁਣ ਗੱਲ ਹੋਏਗੀ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ, ਜਿਸ ਮਾਮਲੇ ਦੇ ਵਿੱਚ ਈਡੀ ਦੀ ਐਂਟਰੀ ਹੋ ਸਕਦੀ ਹੈ। ਤਾਂ ਸੀਬੀਆਈ ਤੋਂ ਦੱਸਦੇ ਕਿ ਰਿਕਾਰਡ ਮੰਗ ਸਕਦੀ ਹੈ ਈਡੀ। ਤਾਂ ਸੋਰਸਿਸ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ। ਦੱਸਦੇ ਕਿ ਹਰਚਰਨ ਸਿੰਘ ਭੁੱਲਰ ਦੀਆਂ ਜਾਇਦਾਦਾਂ ਦੀ ਜਾਂਚ ਕਰ ਸਕਦੀ ਹੈ ਔਰ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਨੇ ਹਰਚਰਨ ਭੁੱਲਰ। ਸੀਬੀਆਈ ਨੇ ਦੱਸੀ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕੀਤਾ ਹੋਇਆ ਹੈ। ਵਿਜੀਲੈਂਸ ਵੀ ਇਸ ਮਾਮਲੇ 'ਚ ਕਾਰਵਾਈ ਕਰ ਰਹੀ ਹੈ, ਸੀਬੀਆਈ ਵੀ ਲਗਾਤਾਰ।